ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਅਤੇ ਵਸਦੇ ਪੰਜਾਬੀਆਂ ਨੂੰ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਰਤ ਜੈ ਵਾਲਮੀਕੀ ਹਰ ਹਰ ਵਾਲਮੀਕੀ ਸੋ ਪਹਿਲਾਂ ਵੀ ਅਸੀਂ ਆਪਣੀ ਗੁਰਬਾਧਾਲ ਟੈਕਰ ਫੋਰਸ ਦੇ ਪੇਜ ਰਾਹੀਂ ਅਤੇ ਪੂਰੇ ਸੋਸ਼ਲ ਮੀਡੀਆ ਰਾਹੀਂ ਇੱਕ ਵੀਡੀਓ ਵਾਇਲ ਕੀਤੀ ਸੀ ਜਿਸ ਵਿੱਚ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਜਿਹੜਾ ਪਹਿਲਾਂ ਵੀ ਜਿਹੜਾ ਕਿਹਾ ਸੀਗਾ ਹਨੂਮਨ ਜਨਮ ਦਿਨਾਂ ਸਾਂਝੀਆਂ ਵਾਲਮੀਕ ਜਨਮ ਦਿਨਾਂ ਸਾਂਝੀਆਂ ਰਵਿਦਾਸ ਭਗਤ ਜਨਮ ਦਿਨਾਂ ਕਹਨੀਏ ਜ਼ਤੋਂ ਤੋਂ ਵੀ ਅਸੀਂ ਕਹਿਆ ਸੀਗਾ ਵੀ ਰੈਵਲ ਜਿਹੜੇ ਹੁੰਦੇ ਆ ਇਹ ਰੈਵਲ ਜਿੱਦਾਂ ਕਿ ਉਹਨਾਂ ਨੇ ਹਨੂਮਨ ਜਨਮ ਦਿਨ ਕਿਹਾ ਤੇ ਉਹਨਾਂ ਨੂੰ ਪਵਨ ਪੁੱਤਰ ਸ੍ਰੀ ਰਾਮ ਭਗਤ ਹਨੂਮਨ ਜੀ ਕਹਿਣਾ ਚਾਹੀਦਾ ਸੀਗਾ ਅਤੇ ਜਿੱਥੇ ਇਕੱਲਾ ਹੀ ਵਾਲਮੀਕ ਜਨਮ ਦਿਨ ਕਿਹਾ ਤੇ ਉੱਥੇ ਸ੍ਰੀ ਸ੍ਰਿਸ਼ਟੀ ਕਰਤਾ ਪਗਣ ਵਾਲੀ ਮਾਰੇ ਤੇ ਜਿਹੜਾ ਪ੍ਰਗਟ ਦੇਵ ਬਣਾਉਂਦੇ ਆ ਉਹ ਵੀ ਅਸੀਂ ਰਲ ਮਿਲ ਕੇ ਬਣਾਉਂਦੇ ਆ ਸੋ ਜਿੱਥੇ ਕਿਤੇ ਰਵਿਦਾਸ ਭਗਤ ਕਹਤਾ ਉੱਥੇ ਸਤਗੁਰ ਰਵਿਦਾਸ ਮਹਾਰਾਜ ਜਿਹੜੇ ਪ੍ਰਗਟ ਦੇਵ ਹੁੰਦੇ ਆ ਜਿਹੜੇ ਪ੍ਰਕਾਸ਼ ਦਿਹਾੜੇ ਹੁੰਦੇ ਆ ਗੁਰਪੁਰ ਬਣਾਉਂਦੇ ਆ ਜੋ ਵੀ ਹੈਗਾ ਵੀ ਸਾਰਾ ਹੀ ਅਸੀਂ ਰਲ ਮਿਲ ਕੇ ਜਿਹੜੇ ਆ ਹਰ ਧਰਮ ਦੇ ਲੋਕ ਜਿਹੜੇ ਰਲ ਮਿਲ ਕੇ ਬੁਲਾਉਂਦੇ ਆ ਇਹ ਲਬਜਾਂ ਦਾ ਫੇਰ ਫੇਰਿਆ ਸਤਿਕਾਰ ਦੇ ਨਾਲ ਕਿਹਾਣਾ ਚਾਹੀਦਾ ਪਰ ਉਹ ਅਜੇ ਤੱਕ ਸਪਸ਼ਟੀਕਰਨ ਸਰਦਾਰ ਪ੍ਰਗਨਨ ਸਨਮਾਨ ਸਾਹਿਬ ਨੇ ਨਹੀਂ ਦਿੱਤਾ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਹੜੀ ਆ ਇਹਨਾਂ ਨੇ ਵਾਇਲ ਕੀਤੀ ਆ ਜਿੱਥੇ ਕਿ ਇਹਨਾਂ ਨੇ ਕਿਹਾ ਵੀ ਗੁਰੂ ਨਾਨਕ ਮਹਾਰਾਜ ਨੇ 20 ਰੁਪਏ ਦਾ ਲੰਗਰ ਜਿਹੜਾ ਆ ਭੁੱਖੇ ਸਾਧੂਆਂ ਨੂੰ ਛਕਾਇਆ ਅਤੇ ਉਹ 20 ਰੁਪਏ ਦਾ ਜਿਹੜਾ ਵਿਆਜ ਆ ਉਹ ਅਜੇ ਤੱਕ ਜਿਹੜਾ ਆ ਉਹ ਖਤਮ ਨਹੀਂ ਹੋਇਆ ਦੇਖੋ ਜਿਹੜਾ ਲਬਜ ਆ ਉਹ ਸੁਣਨ ਨੂੰ ਕਿੰਨਾ ਮਾਰਾ ਲੱਗਦਾ ਵੀ ਜਿਹੜਾ ਭੁੱਖੇ ਸਾਧੂ ਭੁੱਖੇ ਸਾਧੂ ਕੌਣ ਹੁੰਦੇ ਆ ਇਹ ਵਿਆਖਿਆ ਜਿਹੜੀ ਆ ਆਪਾਂ ਸਰਦਾਰ ਭਗਵੰਦ ਸਿੰਘ ਮਾਨ ਕੋਲ ਜਰੂਰ ਲਵਾਂਗੇ ਜਿੱਥੇ ਵੀ ਕਿਤੇ ਉਹਦਾ ਪ੍ਰੋਗਰਾਮ ਹੋਇਆ ਜਾ ਕੇ ਜਰੂਰ ਪੁੱਛਾਂਗੇ ਵੀ ਭੁੱਖੇ ਸਾਧੂ ਦਾ ਅਰਥ ਕੀ ਹੁੰਦਾ ਸੋ ਰੈਵਰਾਂ ਨੂੰ ਸਮਾਜ ਦੇ ਸਾਡੇ ਜਿਹੜੇ ਉਹਨਾਂ ਦੀ ਬਰੌਦਦੀ ਸਾਰਾ ਪੂਰਾ ਸੰਸਾਰ ਪੰਜਾਬ ਜਿਹੜਾ ਉਹਨਾਂ ਦੇ ਰੈਵਰਾਂ ਚੱਲਦਾ ਸਾਨੂੰ ਮਾਣ ਆ ਵੀ ਉਹ ਸਤਿਗੁਰੂ ਗੁਰਦਾਸ ਸਾਹਿਬ ਦੇ ਸਾਡੇ ਹੈਗੇ ਆ ਸੋ ਬਾਣੀ ਵਿੱਚ ਵੀ ਉਹਨਾਂ ਨੇ ਜਿਹੜਾ ਉਹਨਾਂ ਦੇ ਸ਼ਬਦ ਜਿਹੜੇ 40 40 ਸ਼ਬਦ ਦੇ ਇੱਕ ਸ਼ਲੋਕ ਜਿਹੜੇ ਦਰਜ ਆ ਉਹਨਾਂ ਨੂੰ ਕੋਕੀ ਸਾਧੂ ਕਹਿ ਕੇ ਕਹਾਂਦੇ ਉਹਨਾਂ ਦੇ ਨਾਲ ਜਿੰਨੇ ਸਮਕਾਲੀ ਗੁਰੂ ਹੋਏ ਆ ਇਹ ਸਾਰਿਆਂ ਦਾ ਅਪਮਾਨ ਜਿਹੜਾ ਆ ਉਹ ਅਸੀਂ ਸਹਿਣ ਨਹੀਂ ਕਰਾਂਗੇ ਸੋ ਕਿਉਂਕਿ ਜਿਹੜਾ ਇਹਨਾਂ ਨੇ 20 ਰੁਪਏ ਦੀ ਗੱਲ ਕੀਤੀ ਆ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ 1538 ਈਸਵੀ ਦੇ ਵਿੱਚ ਤੁਸੀਂ ਦੇਖ ਲਓ ਵੀ ਉਦੋਂ 6 ਸਾਲ ਸੁਰੀ ਦੇ ਸਮੇਂ ਦੇ ਵਿੱਚ ਦਾ ਸੋਨੇ ਦੇ ਸਿੱਕੇ ਚੱਲਦੇ ਹੁੰਦੇ ਸੀ ਅਤੇ ਉਸ ਤੋਂ ਪਿੱਛੇ ਚਲ ਜੀਏ ਤੇ ਆਪਾਂ 1539 ਲੜੀਏ ਤੇ ਗੁਰੂ ਨਾਨਕ ਬਾਦਸ਼ਾਹ ਦੀ ਜਿਹੜੀ ਆ ਉਹ ਜੋਤੀ ਜੋਤ ਸਮਾਏ ਅਤੇ ਗੁਰੂ ਰਵਿਦਾਸ ਮਹਾਰਾਜ ਜੋ ਇਸ ਦੁਨੀਆ ਤੇ ਸੰਸਾਰ ਵਿੱਚ ਆਏ ਆ ਉਹ 1377 ਇਸਵੀ ਨੂੰ ਜਿਹੜਾ ਉਹਨਾਂ ਦਾ ਜਨਮ ਹੋਇਆ ਅਤੇ ਗੁਰੂ ਨਾਨਕ ਮਹਾਰਾਜ ਦਾ ਜਿਹੜਾ ਇਸ ਭਾਰਤ ਦੇ ਸੰਸਾਰ ਦੇ ਵਿੱਚ ਜਦੋਂ ਇਹ ਉਹਨਾਂ ਦਾ ਜਨਮ ਹੋਇਆ ਉਹ 1429 ਇਸਵੀ ਨੂੰ ਪੈਦਾ ਹੋਇਆ ਅਤੇ ਦੋਨਾਂ ਦੀ ਆਜੂ ਵਿੱਚ ਵਿਵਸਥਾ ਦੇਖ ਲਓ ਕਿੰਨੀ ਹੈ ਜਦੋਂ ਗੁਰਨਾਨਕ ਮਹਾਰਾਜ ਦੁਨੀਆ ਤੇ ਆਏ ਆ ਕਿ 92 ਸਾਲ ਸਤਗੁਰੂ ਵਿਦਾਸ ਮਹਾਰਾਜ ਦੀ ਜਿਹੜੀ ਆ ਉਮਰ ਜਿਹੜੀ ਸੀਗੀ ਉਹ ਗੁਰਨਾਨਕ ਦਾ ਗੁਰੂ ਅਰਜਨ ਮਹਾਰਾਜ ਦੀ ਐਸੋ ਵੀ ਜੀ ਤੋਂ ਉਸ ਤੋਂ ਬਾਅਦ ਬੜੇ ਕੌਤਕ ਜਿਹੜੇ ਆ ਸਤਿਗੁਰੂ ਗੁਰਦਾਸ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਿਹੜਾ 150 ਸਾਲ ਦੀ ਉਮਰ ਦੇ ਵਿੱਚ ਬਹੁਤ ਕੌਤਕ ਕਾਰਜ ਕੀਤੇ ਆ ਜਿੱਥੇ ਜਿੱਥੇ ਵੀ ਪੰਜਾਬ ਦੇ ਪੂਰੇ ਭਾਰਤ ਦੇ ਵਿੱਚ ਗਏ ਆ ਉੱਥੇ ਸਾਰਿਆਂ ਦੇ ਕੌਤਕ ਜਿਹੜੇ ਇਤਿਹਾਸ ਆ ਉਹ ਹਰ ਜਗ੍ਹਾ ਨੂੰ ਦੇਖਣ ਨੂੰ ਮਿਲਦੇ ਆ ਪਰ ਇਹਨਾਂ ਨੇ ਕਿਤੇ ਵੀ ਜਿਹੜਾ ਉਹਨਾਂ ਦੀ ਉਸਤਤ ਵਿੱਚ ਕੋਈ ਵੀ ਜਗ੍ਹਾ ਦਾ ਵਰਣਨ ਨਹੀਂ ਕੀਤਾ ਸਿਰਫ ਇਕੋ ਲਫ਼ਜ਼ ਜਿਹੜੀ ਵਾਰ-ਵਾਰ ਅਸੀਂ ਤੁਹਾਨੂੰ ਮਿਲਦੀ ਆ ਵੀ ਭੁੱਖੇ ਸਾਧੂ ਭੁੱਖੇ ਸਾਧੂ ਇਹ ਲਫ਼ਜ਼ ਜਿਵੇਂ ਇੱਕੋ ਹੀ ਲੈ ਕੇ ਆਇਆ ਵੀ ਜਿਹੜੇ ਪੰਜਾਬ ਦੇ ਪੂਰੇ ਭਾਰਤ ਵਿੱਚ ਸਤਗੁਰੂ रविदास ਮਹਾਰਾਜ ਦੇ ਕੋਤਕ ਹੋਏ ਆ ਇਹਨਾਂ ਨੇ ਉਹਨਾਂ ਦਾ ਨਾਮ ਜਿਹੜਾ ਪੂਰੀ ਦੁਨੀਆ ਤੇ ਚੱਲਦਾ ਉਹ ਕੋਈ ਕੋਤਕ ਇਹ ਦੱਸਣ ਨੂੰ ਰਾਜੀ ਨਹੀਂ ਸੋ ਅਸੀਂ ਵੀ ਇੱਕ ਉਪਰਾਲਾ ਕੀਤਾ ਸੀ ਵੀ ਜ਼ਰੂਰ ਅਸੀਂ ਆਪਣੇ ਮਾਧਿਅਮ ਰਾਹੀਂ ਜਿਹੜਾ ਦੱਸ ਸਕੀਏ ਕਿਉਂਕਿ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਬੰਗੰਜਰ ਰਾਜੇ ਆ ਜੇ ਵੀ ਕੋਤੀ ਲੋਕ ਸਮੇਂ ਦੇ ਵਿੱਚ ਸੀਗੇ ਜਿਹੜੇ ਸਤਗੁਰੂ रविदास ਮਹਾਰਾਜ ਨੂੰ ਨਹੀਂ ਮੰਨਦੇ ਸੀਗੇ ਉਹ ਉਹਨਾਂ ਦੀ ਬਾਣੀ ਤਪ ਅਤੇ ਗਿਆਨ ਦੇ ਮਾਧਮ ਰਹੀ ਉਹਨਾਂ ਨੇ ਇੱਕ ਗੁਰੂ ਸਤਗੁਰੂ ਰਵਿਦਾਸ ਮਹਾਰਾਜ ਦੇ ਚਰਨੀ ਪੈ ਜਿਸ ਦਾ ਇੱਕ ਸ਼ਲੋਕ ਵੀ ਜਿਹੜਾ ਬਾਣੀ ਦੇ ਵਿੱਚ ਅ ਦਰਜ ਹੈਗਾ ਅਬ ਵਿਪਰ ਪ੍ਰਧਾਨ ਤਹਿ ਕਰੇ ਡੰਡੋਤ ਤੇਰੇ ਨਾਮ ਸਰਨਾਏ ਰਵਿਦਾਸ ਦਾਸਾ ਏਸੀ ਚੀਜ਼ ਦਾ ਵਰਣਨ ਜਿਹੜਾ ਆ ਬਾਣੀ ਦੇ ਵਿੱਚ ਦਰਜ ਆ ਇਹ ਤਤ ਦੇ ਆਧਾਰ ਤੇ ਜਿਹੜੇ ਅਖੋਤੀ ਲੋਕ ਸੀਗੇ ਜਿਹੜੇ ਨਹੀਂ ਮੰਨਦੇ ਸੀਗੇ ਬਾਅਦ ਵਿੱਚ ਸਤਗੁਰੂ ਰਵਿਦਾਸ ਮਹਾਰਾਜ ਚੰਨੀ ਪੈ ਕੇ ਉਹਨਾਂ ਨੇ ਵੀ ਆਪਣਾ ਸੀਸ ਜਿਹੜਾ ਆ ਉਹਨਾਂ ਗੁਰੂਆਂ ਨੂੰ ਝਕਾਇਆ ਜਿੱਥੇ ਕਿ ਉਹ ਗੁਰੂਆਂ ਦਾ ਨਾਮ ਲੈਣ ਤੋਂ ਵੀ ਮੂੰਹੋਂ ਬੁੱਲੋਂ ਅੱਗੇ ਸਤਗੁਰੂ ਵਿਦਾਸ ਮਹਾਰਾਜ ਦਾ ਨਾਮ ਲੈਣ ਤੋਂ ਬੁੱਲੋਂ ਤੋਂ ਵੀ ਲੋਕੀ ਜਿਹੜਾ ਕਿੰਨਾ ਕਰਦੇ ਸੀਗੇ ਅਸੀਂ ਉਹ ਸਤਗੁਰੂ ਵਿਦਾਸ ਮਹਾਰਾਜ ਦੇ ਸਮੇਂ ਦੇ ਵਿੱਚ ਜਿੱਥੇ ਕਿ ਸਾਡੇ ਲੋਕਾਂ ਦਾ ਪੜ੍ਹਨ ਦਾ ਸੁਣਨ ਦਾ ਕੱਪੜੇ ਪਾਉਣ ਦਾ ਕੋਈ ਧਕਾ ਨਹੀਂ ਸੀ ਉਸ ਸਮੇਂ ਦੇ ਵਿੱਚ ਸਤਗੁਰੂ ਵਿਦਾਸ ਮਹਾਰਾਜ ਨੇ ਇਹ ਸ਼ਬਦ ਦੇ ਬਦਲ ਤੇ ਜਿਹੜੇ ਬਹੁੰਜਾ ਰਾਜੇ ਮਹਾਰਾਜ ਜਿਹੜੇ ਸੀਗੇ ਜਿਹੜੇ ਸਤਗੁਰੂ ਗਦਾਫਰ ਨਹੀਂ ਮੰਨਦੇ ਸੀ ਉਹਨਾਂ ਨੂੰ ਆਪਣੇ ਚਰਨੀ ਲਾਇਆ ਸੀਗਾ ਤੇ ਉਸ ਸਤਿਗੁਰ ਵਿਦਾਸ ਮਹਾਰਾਜ ਨੂੰ ਸਾਡੇ ਸੀਐਮ ਸਾਹਿਬ ਭੁਖੇ ਸਾਧੂ ਕਹਿੰਦੇ ਆ ਜਿਨ੍ਹਾਂ ਦਾ ਇੱਕ ਸਲੋਗ ਵੀ ਬਾਣੀ ਵਿੱਚ ਦਰਜ ਹੈ ਐਸੀ ਲਾਲ ਤੁਝ ਵੀ ਨ ਕੋਨ ਕਰੇ ਗਰੀਬ ਨਿਵਾਜ ਗਰੀਬ ਨਿਵਾਜ ਗੁਸਈਆ ਮੇਰਾ ਮਾਤੇ ਛਤਰ ਤਰੇ ਰਹਾਉ ਜਾਕੀ ਸ਼ੋਧ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਤਰੇ ਨੀਚ ਨੀਚ ਊਚ ਕਰੇ ਮੇਰਾ ਗੋਵਿੰਦ ਮਤਲਬ ਨੀਚੋ ਊਚ ਕਰੇ ਮੇਰਾ ਗੋਵਿੰਦ ਕਾਹ ਹੂੰ ਤੇਨਾ ਦਰੇ ਨਾਮਦੇਵ ਕਬੀਰ ਤਲੋਚਨ ਸਦਨਾ ਸੈਨ ਪਰ ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਦੇ ਸਵੇ ਸਰੇ ਇਸ ਦੀ ਵਿਆਖਿਆ ਦੀ ਆਪਾਂ ਦੇਖੀਏ ਅਰਥ ਕੀ ਆ ਇਹ ਅਰਥ ਇਹੀ ਹੁੰਦਾ ਵੀ ਜਿੱਥੇ ਸਾਡੇ ਲੋਕ ਜਿਹੜੇ ਬਨਾਰਸ ਧਰਤੀ ਤੇ ਜਾਂ ਉੱਥੇ ਕਿਉਂਕਿ ਰਵਿਦਾਸ ਮਹਾਰਾਜ ਬਨਾਰਸ ਦੀ ਧਰਤੀ ਤੇ ਜਿਹੜਾ ਪੈਦਾ ਹੋਏ ਸੀਗੇ ਉਸ ਦੇ ਲੋਕਾਂ ਆਸ-ਪਾਸ ਜਿਹੜੇ ਸਾਡੇ ਜੜੀਆਂ ਔਰਤਾਂ ਸੀਗੀਆਂ ਮਰਦੇ ਸੀਗੇ ਉਹਨਾਂ ਨੂੰ ਕੱਪੜੇ ਪਹੁੰਚਦਾ ਦੇ ਘਰ ਨਹੀਂ ਸੀ ਅਤੇ ਗੁਰੂ ਅਰਜਨਦਾਸ ਜਰ ਨੇ ਉਹ ਚੀਜ਼ਾਂ ਨੂੰ ਉਲਟਾ ਕਰਕੇ ਦੱਸਿਆ ਵੀ ਉਹਨਾਂ ਨੂੰ ਉਹਨਾਂ ਨੂੰ ਹੱਕ ਲੈ ਕੇ ਦਿੱਤੇ ਅਤੇ ਜਿਹੜੇ ਮਾਦਾ ਗੰਗਾ ਸੀ ਅਤੇ ਗੰਗਾ ਵਗਦੀ ਜਿਹੜੀ ਸਿੱਧੀ ਹੁੰਦੀ ਨਾ ਤੇ ਸਤਿਗੁਰੂ ਗੁਰਦਾਸ ਮਹਾਰਾਜ ਨੇ ਆਪਣੀ ਬਾਣੀ ਅਤੇ ਸ਼ਕਤੀ ਦੇ ਨਾਲ ਉਹ ਗੰਗਾ ਨੂੰ ਉਲਟੀ ਚਲਾ ਕੇ ਦਿਖਾ ਲਿਆ ਅਤੇ ਜਿਹੜੇ ਉਸ ਸਮੇਂ ਦੇ ਲੋਕ ਸੀਗੇ ਜਿਹੜੇ ਕਹਿੰਦੇ ਵੀ ਤੁਸੀਂ ਲੋਕ ਨੀਚੇ ਆ ਸਾਡੇ ਬਰੋਬਰ ਤਾਂ ਨਹੀਂ ਆ ਸਕਦੇ ਉਹਨਾਂ ਨੇ ਚਾਰ ਜੁੱਗਾਂ ਦੇ ਜੰਜੂ ਵੀ ਸਤਿਗੁਰੂ ਗੁਰਦਾਸ ਮਹਾਰਾਜ ਨੇ ਕੱਢ ਕੇ ਦਿਖਾ ਲਏ ਅਤੇ ਉਸ ਸਮੇਂ ਦੇ ਵਿੱਚ ਜਦੋਂ ਸਤਿਗੁਰੂ ਗੁਰਦਾਸ ਮਹਾਰਾਜ ਨੇ ਦਮੜੀ ਗੰਗਾ ਮਾਤਾ ਨੂੰ ਦਿੱਤੀ ਤੇ ਗੰਗਾ ਮਾਤਾ ਨੇ ਆਪਣਾ ਹੱਥ ਕੱਢ ਕੇ ਸਤਗੁਰੂ ਵਿਦਾਸ ਮਹਾਰਾਜ ਦੀ ਦਮੜੀ ਜਿਹੜੀ ਲਈ ਆ ਤੇ ਉਹ ਕਿਸੇ ਹੋਰ ਦੀ ਜਿਹੜੀ ਦਮੜੀ ਆ ਉਹ ਸਰਕਾਰ ਨਹੀਂ ਕੀਤੀ ਉਹ ਸਤਗੁਰੂ ਦੀ ਵਿਦਾਸ ਮਹਾਰਾਜ ਦੀ ਦਮੜੀ ਜਿਹੜੀ ਆ ਉਹ ਸਰਕਾਰ ਕੀਤੀ ਤੇ ਉਸੇ ਸਮੇਂ ਦੇ ਵਿੱਚ ਗੁਰੂ ਨਾਨਕ ਮਹਾਰਾਜ ਵੀ ਧਰਤੀ ਤੇ ਆਏ ਸੀਗੇ ਜਿਸ ਸਮੇਂ ਦਮੜੀ ਦਮੜੀ ਚੱਲਦੀ ਸੀ ਪਰ ਜੇ ਭਗਵੰਤ ਮਾਨ ਸਾਹਿਬ ਦੇ ਲਈ ਰੁਪਏ ਦੀ ਗੱਲ ਕਰਦੇ ਹੋ ਰੁਪਏ ਤਾਂ ਹਲੇ 100 ਸਾਲ ਵੀ ਮਿਲਦਾ ਨਹੀਂ ਹੋਇਆ ਰੁਪਿਆ ਆਏ ਨੂੰ ਧਰਤੀ ਤੇ ਆਪਣੇ ਇੱਥੇ ਭਾਰਤ ਦੇ ਵਿੱਚ ਜਿਹੜਾ ਉਸ ਸਮੇਂ ਦਮੜੀ ਦੀ ਗੱਲ ਚੱਲਦੀ ਹੁੰਦੀ ਤੇ ਰੁਪਈਆ ਦੀ ਗੱਲ ਜਿਹੜਾ ਇਹ ਕਰਦੇ ਪਏ ਆ ਤੇ ਸਤਿਗੁਰੂ ਅਰਬਦਾਸ ਮਹਾਰਾਜ ਨੂੰ ਤੋਂ ਬੜਾ ਪ੍ਰੇਰਿਤ ਹੋਏ ਗੁਰੂ ਨਾਨਕ ਪਾਤਸ਼ਾਹ ਤੇ ਉਹਨਾਂ ਦੀ ਮੁਲਾਕਾ ਜਿਹੜੀ ਆ ਬਨਾਰਸ ਵਿੱਚ ਰਾਮ ਬਾਗ ਦੇ ਕੋਲ ਜਿਹੜੀ ਆ ਉੱਥੇ ਹੋਈ ਸੀ ਅਤੇ ਜਿਹੜੇ ਰਾਗਾਂ ਦਾ ਸਤਿਗੁਰੂ ਅਰਬਦਾਸ ਮਹਾਰਾਜ ਅਭਿਆਸ ਕਰਦੇ ਹੁੰਦੇ ਸੀ ਉੱਥੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੇ ਕੋਲ ਰਹਿ ਕੇ ਉਹ ਰਾਗਾਂ ਦਾ ਅਭਿਆਸ ਕੀਤਾ ਅਤੇ ਕਈ ਦਿਨ ਉੱਥੇ ਸਤਿਗੁਰੂ ਅਰਬਦਾਸ ਮਹਾਰਾਜ ਦੇ ਨਾਲ ਦਿਨ ਰਾਤ ਜਿਹੜੀ ਆ ਉਹ ਜਿਹੜੀ ਆ ਰਾਗਾਂ ਦਾ ਅਭਿਆਸ ਕਰਦੇ ਨੇ ਅਨੇਕਾਂ ਲੋਕ ਉਹ ਤੋਂ ਗਿਆਨ ਲੈਂਦੇ ਨੇ ਇਹ ਲੈ ਕੇ ਸਤਿਗੁਰੂ ਵਿਦਾਸ ਮਹਾਰਾਜ ਨੇ ਜਗੂ ਨਾਨਕ ਮਹਾਰਾਜ ਤੋਂ ਜਦੋਂ ਵਾਪਸ ਆਏ ਸੀਗੇ ਤੇ ਉਹਨਾਂ ਨੇ ਸਤਿਗੁਰੂ ਵਿਦਾਸ ਮਹਾਰਾਜ ਨੇ ਆਪਣੀ ਬਾਣੀ ਅਤੇ ਰਬਾਬ ਜੜਾਇਆ ਉਹ ਗੁਰੂ ਨਾਨਕ ਮਹਾਰਾਜ ਨੂੰ ਭੇਂਟ ਕੀਤਾ ਸੀ ਅਤੇ ਹੋਰ ਤੇ ਜੀ ਲੱਗੇ ਸਾਡੇ ਪੰਜਾਬ ਦੇ ਵਿੱਚ ਜਿਹੜਾ ਰਾੜਗੜ੍ਹ ਸਾਹਿਬ ਆ ਉੱਥੇ ਰਾਜਾ ਬੈਨ ਜਿਹੜਾ ਸੀਗਾ ਉਹ ਵੀ ਜਿਹੜਾ ਆ ਜਿਹੜੇ ਮਹਾਪੁਰਸ਼ ਹੁੰਦੇ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਦਾ ਸੀ ਤੇ ਜਦੋਂ ਸਤਿਗੁਰੂ ਵਿਦਾਸ ਮਹਾਰਾਜ ਨੂੰ ਮੀਰਾਬਾਈ ਨੇ ਕਿਹਾ ਸੀ ਵੀ ਮੇਰੇ ਜਿਹੜਾ ਇਹ ਇਹ ਮਾਸੜਿਆ ਇਹ ਸਾਰਿਆਂ ਨੂੰ ਜਿਹੜਾ ਆ ਉੱਥੇ ਦੇ ਜਿਹੜੇ ਲੋਕਾਂ ਨੂੰ ਜਿਹੜੇ ਜਿਹੜੇ ਮਹਾਪੁਰਸ਼ ਹੁੰਦੇ ਬੰਦੀ ਬਣਾ ਕੇ ਰੱਖਦਾ ਤੇ ਸਤਿਗੁਰੂ ਰਵਿਦਾਸ ਮਹਾਰਾ ਜੀ ਨੇ ਵੀ ਆਪਣੀ ਬਾਣੀ ਦੇ ਨਾਲ ਕੋਤਕ ਦੇ ਨਾਲ ਉਹ ਚੀਜ਼ਾਂ ਨੂੰ ਹਲਟ ਕਰਕੇ ਦਿਖਾ ਲਿਆ ਸੀ ਉੱਥੇ ਜਿਹੜਾ ਪਾਣੀ ਨਹੀਂ ਜਦੋਂ ਮਿਲਦਾ ਸੀ ਕਿਸੇ ਬੰਦਿਆਂ ਨੂੰ ਵੀ ਉਹਨਾਂ ਨੇ ਇਹੀ ਕਿਹਾ ਮੀਰਾ ਬਾਈ ਨੇ ਵੀ ਸਾਡਾ ਖਰੜਗੜ੍ਹ ਸਾਹਿਬ ਦੇ ਵਿੱਚ ਕੋਈ ਪਾਣੀ ਦੀ ਬੜੀ ਸਮੱਸਿਆ ਦੀ ਲੋਕ ਬੜੇ ਪਰੇਸ਼ਾਨ ਆ ਤੇ ਸਤਿਗੁਰੂ ਰਵਿਦਾਸ ਮਹਾਰਾ ਜੀ ਨੇ ਆਪਣੇ ਖੱਬੇ ਪੈਰ ਦੇ ਅੰਗੂਠੇ ਨਾਲ ਉਹ ਪੱਥਰ ਜਿਹੜਾ ਛੱਡ ਕੇ ਤੇ ਉਹ ਪਾਣੀ ਵੀ ਅਜੇ ਤੱਕ ਜੜਾਇਆ ਉੱਥੇ ਉਹ ਚੱਲ ਰਿਹਾ ਸੋ ਇੰਨੇ ਕੋਤਕ ਸਾਡੇ ਵਹਿਰਾਂ ਵਾਲੇ ਗੁਰਵਰਜਨ ਦੇ ਪਾਸ਼ਾ ਨੇ ਵੀ ਸਤਿਗੁਰੂ ਵਿਦਾਸ ਮਹਾਰਾਜ ਦੀ ਉਸਤਤਿ ਕੀਤੀ ਆ ਜਿੱਥੇ ਸਾਰੇ ਸਤਿਗੁਰਾਂ ਨੇ ਓਸ਼ੋ ਓਸ਼ੋ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਆ ਵੀ ਜਿਹੜੇ ਸਤਿਗੁਰੂ ਵਿਦਾਸ ਮਹਾਰਾਜ ਆ ਇਹ ਕਰੋੜਾਂ ਜਿਹੜੇ ਸਤਾਰਿਆਂ ਦੇ ਵਿੱਚੋਂ ਇੱਕ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਤਰੂਪਦਾਰਾ ਉਹ ਤਰੂਪਦਾਰਾ ਦਾ ਸ਼ਬਦ ਨੂੰ ਸੰਬੋਧਨ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਵੀ ਸਤਿਗੁਰੂ ਵਿਦਾਸ ਮਹਾਰਾਜ ਸ੍ਰਿਸ਼ਟੀ ਦੇ ਤਰੂਪਦਾਰਾ ਹਨ ਜਿਹੜਾ ਕਰੋੜਾਂ ਤਾਰਿਆਂ ਦੇ ਵਿੱਚੋਂ ਇੱਕ ਹੀ ਆ ਉਹਨਾਂ ਨੇ ਉਸਤਤ ਕੀਤੀ ਅਤੇ ਕਿੰਨਿਆਂ ਨਹੀਂ ਸਤਿਗੁਰੂ ਬਿਦਾਸ ਮਹਾਰਾਜ ਦੀ ਉਸਤਤ ਵਿੱਚ ਬਾਣੀ ਵਿੱਚ ਕਿਹਾ ਆ ਅਤੇ ਗੁਰੂ ਬਿਦਾਸ ਮਹਾਰਾਜ ਨੇ ਆਪਣੀ ਖੁਦ ਬਾਣੀ ਦੇ ਵਿੱਚ ਕਿਹਾ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਵਨ ਕੋ ਵਲ ਛੋਟ ਬੜੇ ਸਭ ਸੰਭ ਸੇ ਰਬਿਦਾਸ ਰੇ ਪ੍ਰਸੰਨ ਉਹਨਾਂ ਨੇ ਕਿਹਾ ਵੀ ਮੈਨੂੰ ਐਸਾ ਰਾਜ ਚਾਹੀਦਾ ਜਿੱਥੇ ਕੋਈ ਵੀ ਊਚ ਨੀਚ ਜਾਤ ਪਾਤ ਅਤੇ ਕੋਈ ਰਾਜਾ ਮਹਾਰਾਜਾ ਐਦਾਂ ਦਾ ਨਾ ਹੋਵੇ ਜਿੱਥੇ ਸਾਰੇ ਸਮਾਨ ਹੋਣ ਸੋ ਇਹ ਗੱਲ ਤਾਂ ਪਹਿਲਾਂ ਹੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਉਹਨਾਂ ਲੋਕਾਂ ਦੇ ਨਾਲ ਆ ਉਹ ਲੋਕ ਅਸੀਂ ਚਾਹੁੰਦੇ ਆ ਉਹ ਜਿਹੜੀ ਪਰੰਪਰਾ ਚੱਲੇ ਜਿੱਥੇ ਕੋਚਨੀ ਚ ਕਿਸੇ ਨੂੰ ਭੈਅ ਨਾ ਹੋਵੇ ਕੋਈ ਡਰ ਨਾ ਹੋਵੇ ਜਿੱਥੇ ਕਾਂ ਪਿੰਡਾ ਕੋਈ ਹੋਵੇ ਨਾ ਸਾਰੇ ਪਿਆਰ ਮੁਹੱਬਤ ਨਾਲ ਰਹੀਏ ਤੇ ਉੱਥੇ ਇਹ ਜਿਹੜੇ ਆ ਮੁੱਖ ਮੰਤਰੀ ਸਾਹਿਬ ਆਪਣੇ ਜਿਹੜੇ ਵੈਬਰਾਂ ਨੂੰ ਇਹ ਭੁੱਖੇ ਸਾਧੂ ਕਹੀ ਜਾਂਦੇ ਆ ਉਹ ਗੱਲ ਤਾਂ ਉਹੀ ਹੁੰਦੀ ਵਕੀਲ ਜੀ ਅਸੀਂ ਆਪਣੇ ਕਿਸੇ ਵੀ ਸਮਾਜ ਦੇ ਲੋਕਾਂ ਦੀ ਉਸਤ ਨਹੀਂ ਕਰਨੀ ਬੜ੍ਹਾਈ ਨਹੀਂ ਕਰਨੀ ਸਿਰਫ ਉਹਨਾਂ ਦੀ ਨਿਖੇਦੀ ਕਰਨੀ ਸੋ ਇਹ ਚੀਜ਼ਾਂ ਦਾ ਬੜੇ ਸਮੁੱਚੇ ਸ਼ਾਂਤ ਸਮਾਜ ਜਥੇਬੰਦੀਆਂ ਅਤੇ ਸਮੁੱਚਾ ਜੋ ਗੁਰੂ ਗ੍ਰੰਥ ਸਾਹਿਬ ਰੈ ਨੂੰ ਮੰਨਦਾ ਭਗਵਾਨ ਬਾਲੀ ਮਹਾਰਾਜ ਸਤਿਗੁਰੂ ਕਬੀਰ ਬਾਰੇ ਜੀ ਮੰਨਦਾ ਸਤਿਗੁਰੂ ਦੀ ਸਦਨਾ ਸਦਨਾ ਜੀ ਨੂੰ ਮੰਨਦਾ ਸਾਰੇ ਰੈਵਰਾਂ ਦਾ અપਮਾਨ ਜਿਹੜਾ ਆ ਉਹ ਅਸੀਂ ਪੂਰੇ ਸਮੁੱਚੇ ਸਮਾਜ ਵੱਲੋਂ برداشت ਛੜਾਇਆ ਉਹ ਨਹੀਂ ਕਰਾਂਗੇ ਜੇਕਰ ਇਹਨਾਂ ਨੇ ਗਲਤੀ ਹੀ ਆਪਣੀ ਜਿਹੜੀ ਐਸ ਚੀਜ਼ਾਂ ਦਾ ਸਪਸ਼ਟੀਕਰਨ ਨਾ ਦਿੱਤਾ ਸੋ ਮੈਂ ਆਪਣੇ ਚੌਕੀ ਜਿਹੜੇ ਐਮ ਐਲ ਏ ਉਹਨਾਂ ਨੂੰ ਵੀ ਬੇਨਤੀ ਹੱਥ ਜੁੜ ਕਰਦਾ ਯਾਰ ਕਿਦੋਂ ਆਜਣਾ ਬੋਲੇ ਕਿਦੋਂ ਬੋਲਣਾ ਤੁਸੀਂ ਲੋਕਾਂ ਨੇ ਮੋਟਾ ਮਗਨ ਹੋਣਾ ਤੇ ਸਾਰਿਆਂ ਨੇ ਅਸੀਂ ਸੁਆਗਰ ਜ਼ਰੂਰ ਕਰਨਾ ਹੈ ਤੁਹਾਡੇ ਕੋ ਵੀ ਜਦੋਂ ਕੋਈ ਸਮਾਜ ਦੇ ਲੋਕਾਂ ਨੇ ਰੈਵਰਾਂ ਦੇ ਵੀ ਸਾਡੇ ਦਾ ਕੀ ਖੜਨਾ ਜੇ ਰੈਵਰਾਂ ਦਾ અપਮਾਨ ਕਰਦੇ ਤਾਂ ਨਹੀਂ ਬੋਲਦੇ ਇਹ ਜਵਾਬ ਅਸੀਂ ਹਰ ਪਾਸੇ ਹਰ ਕੋਨੇ 'ਤੇ ਤੁਹਾਡੇ ਕੋ ਮੰਗਾਗੇ ਸੋ ਲੀਡਰਾਂ ਨੂੰ ਚਾਹੀਦਾ ਆਪਣੇ ਸੀਐਮ ਸਾਹਿਬ ਤੱਕ ਇਹ ਗੱਲ ਪਹੁੰਚਾ ਕੇ ਉਸ ਪਾਰਟੀਆਂ ਦੇ ਜੇਕਰ ਨਾ ਹੋਇਆ ਤੇ ਜਲਦੀ ਹੀ ਪੂਰੇ ਸਮੁੱਚੇ ਸਮਾਜ ਜਥੇਬੰਦੀਆਂ ਸੰਸਮਾਜਨਾ ਅਤੇ ਹਰੇਕ ਲੋਕਾਂ ਨਾਲ ਮੀਟਿੰਗਾਂ ਕਰਕੇ ਜ਼ਿਲ੍ਹੇ ਦੇ ਪੰਜਾਬ ਦੇ ਹਰ ਕੋਨਿਆਂ ਵਿੱਚ ਵੱਡੇ ਵੱਡੇ ਪੱਦਰ ਤੇ ਉੱਪਰ ਜਲੰਧਰ ਸ਼ਹਿਰ ਤੋਂ ਧਰਤੀ ਤੋਂ ਜਲੰਧਰ ਸ਼ਹਿਰ ਤੋਂ ਜਿਹੜਾ ਗੱਡੀਆਂ ਦਾ ਕਾਫਲਾ ਮੋਟਰਸਾਈਕਲ ਦਾ ਕਾਫਲਾ ਲੈ ਕੇ ਮੁੱਖ ਮੰਤਰੀ ਪੰਜਾਬ ਦੀ ਰਹਿائش ਸੀਐਮ ਦੀ ਕੋਟੀ ਸਾਹਿਬ ਦੇ ਉਹ ਉਥੇ ਵੱਡੇ ਪੱਧਰ ਜਾਵਾਂਗੇ ਅਤੇ ਏਸੀ ਗੱਲਾਂ ਦਾ ਜਿਹੜਾ ਉਹਨਾਂ ਕੋਲ ਜਵਾਬ ਮੰਗਾਗੇ ਜੇਕਰ ਜਵਾਬ ਨਾ ਦਿੱਤਾ ਤੇ ਪੱਕੇ ਤੌਰ ਤੇ ਮੋਰਚਾ ਜੜਾਇਆ ਉਸ ਸੀਓ ਸਾਹਿਬ ਦੀ ਕੋਠੀ ਦੇ ਬਾਹਰ ਜਿਹੜਾ ਉਹ ਜਲਦੀ ਹੀ ਲਾਇਆ ਜਾਊਗਾ ਅਸੀਂ ਇਹੀ ਚਾਹੁੰਦੇ ਹਾਂ ਵੀ ਸੀਐਮ ਸਾਹਿਬ ਸਾਡੀਆਂ ਧਾਰਮਿਕ ਭਾਵਨਾ ਨੂੰ ਦੇਖਦੇ ਹੋਏ ਸਾਡੇ ਸਮਾਜ ਦੀ ਬਰਾਬਰੀਤਾ ਅਸੀਂ ਹਮੇਸ਼ਾ ਹੀ ਚਾਹਿਆ ਅਸੀਂ ਹਰ ਧਰਮ ਦਾ ਸਨਮਾਨ ਕੀਤਾ ਸਾਰਿਆਂ ਨੂੰ ਸਤਿਕਾਰ ਦੇਣਾ ਬੋਲਿਆ ਤੋ ਸਾਨੂੰ ਵੀ ਸਨਮਾਨ ਸਨਮਾਨ ਜਿਹੜਾ ਆ ਸਾਡੇ ਰੈਵਰਾਂ ਦਾ ਉਹ ਦਿੱਤਾ ਜਾਵੇ ਕੋ ਜਲਦੀ ਹੀ ਜਿਹੜਾ ਜਿਮਣੀ ਚੋਣ ਦੇ ਵਿੱਚ ਜਿੱਦਾਂ ਬੋਲੇ ਆ ਉਸੇ ਜਿਮਣੀ ਇਲੈਕਸ਼ਨ ਦੇ ਵਿੱਚ ਜਿਹੜਾ ਆਪਣਾ ਸ਼ਪਾਤੀ ਕੰਦੇਣ ਤਾਂ ਜੋ ਸਮਾਜ ਦੀਆਂ ਜਿਹੜੀਆਂ ਭਾਵਨਾਵਾਂ ਹਨ ਉਹਨਾਂ ਦੇ ਜਿਹੜੇ ਹਰਿੰਦਰੇ ਹਿਰਦੇ ਜਿਹੜੇ ਆ ਬਰੁੰਦੇ ਗਏ ਆ ਉਹਨਾਂ ਦੇ ਉੱਪਰ ਮਲਮ ਲੱਗ ਸਕੇ ਜੇਕਰ ਨਾ ਹੋਇਆ ਤਾਂ ਆਪਣਾ ਪ੍ਰੋਗਰਾਮ ਅਸੀਂ ਆਪਣੇ ਦਾਸੀ ਦਿੱਤਾ ਸੋ ਇਨੀ ਬੇਨਤੀ ਕਰਦਾ ਹੋਇਆ ਜਿਹੜੇ ਲੋਕ ਆ ਉਹਨਾਂ ਨੂੰ ਬੇਨਤੀ ਫੇਰ ਕਰਦਾ ਯਾਰ ਮੀਡੀਆ ਸਾਹਮਣੇ ਆਪਣੇ ਸ਼ਬਦ ਆਪਣੇ ਦਿਲ ਦੀਆਂ ਭਾਵਨਾਵਾਂ ਜਰੂਰ ਰੱਖਿਆ ਕਰੋ ਬੋਲਿਆ ਜਰੂਰ ਕਰੋ ਇੰਨੀ ਬੇਦੀ ਕਰਦਾ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਮ ਜੈ ਭਾਗ ਜੈ ਵਾਲਮੀਕੀ ਹਨਰ ਵਾਲਮੀਕੀ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਬੇਟ ਫਾਰਮ ਇਜ਼ ਨਾਓ ਅਵੇਲੇਬਲ ਔਨ ਯੋਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਥੈਨ 5 ইয়ার্স ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies as well local builders with brothers. He is professional by plumbing, electrician, masonry, car For more information, please contact him at under CheckTrade platform www.checktrade.com 921760. Chander Consultants Limited call him on this number 079 4079 5686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ